ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਜੀ ਪਿੰਡ ਮਹਿਰਾਜ ਤੇ ਗੁਰਦੁਆਰਾ ਰਾਮਸਰੇ ਦੇ ਬਿਲਕੁਲ ਨਜ਼ਦੀਕ। ਬਾਈ ਲੱਭੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਵਧੀਆ ਦੁੱਧ ਵਾਲੀ, ਚੰਗੇ ਦੁੱਧ ਵਾਲੀ ਇੱਕ ਆਪਾਂ ਤੁਹਾਨੂੰ ਮੱਝ ਲੈ ਕੇ ਆਏ ਆ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਮਿੱਤਰੋ ਤੇ ਕਿੰਨਾ ਦੁੱਧ ਤਿਆਰ ਆ, ਕਿੰਨੇ ਦਿਨ ਹੋ ਗਏ ਸੂਈ ਨੂੰ। ਜੇ ਸਿੰਗਾਂ ਦੀ ਗੱਲ ਕਰੀਏ ਮਿੱਤਰੋ, ਸਿੰਗ ਖੁੱਲੇ ਆ ਤੇ ਦੋਨੇ ਸਿੰਗਾਂ ਦੇ ਮਿੱਤਰੋ ਕੈਪ ਲਹੇ ਨੇ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਕੱਦ ਕਾਠ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਟਾਈਟ ਹਵਾਨੇ ਦੀ ਆ ਤੇ ਥਣਾਂ ਦੀ ਬਣਤਰ ਮਿੱਤਰੋ ਸੋਹਣੀ ਆ, ਮੋਟਾ ਚੰਗਾ ਥਣ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਤੇ ਸੋ ਕਦੋਂ ਸੂਈ ਆ, ਕਿੰਨਾ ਕੁ ਜਿਹੜਾ ਦੁੱਧ ਕਹਿ ਸਕਦੇ ਜਾਂ ਬੋਹਲਾ ਤਿਆਰ ਹੈ ਤੇ ਇਹਦੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ। ਸੋ ਸੋਹਣੇ ਕੱਦ ਕਾਠ ਵਾਲੀ ਆ, ਕੋਈ ਬਹੁਤਾ ਛੋਟਾ ਕੱਦ ਕਾਠ ਨਹੀਂ ਤੇ ਵਧੀਆ ਕੱਦ ਕਾਠ ਦੀ, ਚੰਗੀ ਦੀ।
ਕੱਦ ਕਾਠ ਤਾਂ ਫੁੱਲ ਹੀ ਹੈਗਾ।
ਸੋ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਤੇ ਚੰਗਾ ਮੋਟਾ ਥਣ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਇਹ ਤੋਂ ਪਹਿਲਾਂ ਆਪਾਂ ਇੱਕ ਆਇਰ ਸੈਰ ਕ੍ਰਾਸ ਦੀ, ਇੱਕ ਮਿੱਤਰੋ HF ਚੰਗੇ ਦੁੱਧ ਵਾਲੀ ਦੀ ਵੀਡੀਓ ਪਾ ਚੁੱਕੇ ਹਾਂ। ਕਈ ਭਰਾਵਾਂ ਨੇ ਨਹੀਂ ਦੇਖੀ ਹੋਣੀ ਤਾਂ ਮਿੱਤਰੋ ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਫੇਰ ਆਪਾਂ ਗੱਲ ਕਰਦੇ ਹਾਂ, ਫੇਸ ਕੁਆਲਿਟੀ ਮਿੱਤਰੋ ਸੋਹਣੀ ਹੈ, ਥਣ ਲੇਵੇ ਦੀ ਸਾਫ਼ ਹੈ, ਤਸੱਲੀ ਤੁਸੀਂ ਖੁਦ ਕਰਨੀ ਹੈ। ਹਾਂ ਬਾਈ ਲੱਭੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ ਸਿੱਧਾ?
ਹਾਂਜੀ।
ਇਹਦੀ ਆਪਾਂ ਸੂਏ ਦੀ ਗੱਲ ਕਰੀਏ, ਮੰਨ ਲਾ ਕਿਹੜਾ ਸੂਆ ਹੋਊਗਾ?
ਸੂਆ ਇਹਦਾ ਤੀਜਾ ਜੀ।
ਠੀਕ ਹੈ, ਤੀਜਾ ਸੂਆ ਸੂਈ ਵੀ ਆ।
ਹਾਂਜੀ। ਹਾਂਜੀ।
ਕਦੋਂ ਕੁ ਦੀ ਸੂਈ ਹੈ?
ਸੂਈ ਨੂੰ 8 ਦਿਨ ਹੋ ਗਏ ਜੀ, ਮਗਰ ਕੱਟੀ ਹੈ ਇਹਦੇ।
ਮਗਰ ਮਿੱਤਰੋ ਕੱਟੀ ਆ, 8 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਤੇ ਕਿੰਨਾ ਕੁ ਜਿਹੜਾ ਦੁੱਧ ਹੋ ਸਕਦਾ?
ਦੁੱਧ ਇਸ ਟਾਈਮ ਇਹਦੇ ਥੱਲੇ 14 ਲੀਟਰ ਆ ਜੀ।
14 ਲੀਟਰ ਤਿਆਰ ਹੈ?
ਤਿਆਰ ਆ ਜੀ, ਕੋਈ ਦੋ ਡੰਗ ਚੋਲੇ ਭਾਉਂਦੀ ਚਾਰ ਚੋਲੇ।
ਤਸੱਲੀ ਆਪਦੀ ਕਰ ਸਕਦਾ?
ਹਾਂਜੀ।
ਠੰਡੀ ਸੀਲ?
ਠੰਡੀ ਸੀਲ ਪੂਰੀ ਫੁੱਲ ਆ ਜੀ।
ਠੀਕ ਹੈ, ਮੁੱਲ ਫਿਰ ਕੀ ਕਰਤਾ?
ਮੁੱਲ ਇਹਦਾ 1.25 ਲੱਖ ਰੁਪਈਆ ਜੀ, 1,25,000 ਰੁਪਈਆ।
1.25 ਲੱਖ ਮੁੱਲ ਹੈ।
ਹਾਂਜੀ।
ਮਾਨਤਾਨ?
ਮਾਨਤਾਨ ਕਰਦੇ ਜੀ।
ਠੀਕ ਹੈ। ਮਗਰ ਮਿੱਤਰੋ ਕੱਟੀ ਆ, 14 ਲੀਟਰ ਦੁੱਧ ਤਿਆਰ ਹੈ ਤੇ ਕੱਦ ਕਾਠ ਦੀ ਸੋਹਣੀ ਹੈ।
ਕੱਦ ਕਾਠ ਪੂਰਾ ਫੁੱਲ ਹੈ ਜੀ।
ਸਿੰਗ ਜ਼ਰੂਰ ਕੈਪ ਲਏ ਨੇ, ਕੈਪ ਲਏ ਹੋ ਸਕਦੇ ਆ ਜਾਂ ਸਿੰਗਾਂ ਦੀ ਬਣਤਰ ਹੀ ਹੈ ਜੀ ਹੋ ਸਕਦੀ ਹੈ ਨਾ।
ਇਹ ਤਾਂ ਉਹ ਤਾਂ ਕੈਪ ਲਈ ਕਹਿੰਦੇ, ਪਰ ਊਂ ਹੋਏ ਤਾਂ ਕੈਪ ਹੀ ਹੋਣਗੇ ਲੋਕ।
ਠੀਕ ਹੈ, ਤੇ ਫੋਨ ਨੰਬਰ ਆਪਣਾ?
ਫੋਨ ਨੰਬਰ 700 ਪੂਰਾ ਜੀ।
ਹਾਂਜੀ।
97 25230।
ਹਾਂਜੀ। 797-25230 ਬਾਈ ਦਾ ਫੋਨ ਨੰਬਰ ਹੈ। ਸੋ ਕੱਦ ਕਾਠ ਦੀ ਫਿਰ ਆਪਾਂ ਬੇਲ ਦੀ ਬਹੁਤ ਚੰਗੀ, ਤੀਜੇ ਸੂਏ ਮਿੱਤਰੋ ਸੂਈ ਵੀ ਆ, 8 ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਮਗਰ ਮਿੱਤਰੋ ਕੱਟੀ ਆ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਤਸੱਲੀ ਖੁਦ ਕਰ ਸਕਦੇ ਹੋ। 14 ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਸੰਪਰਕ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਮਿੱਤਰੋ 98724 82124। ਸੋ ਲਗਾਤਾਰ ਆਪਣੀਆਂ ਵੀਡੀਓ ਆ ਰਹੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।